ਆਹ ਦੇਖੋ ਤੋਤੇ, ਦੇਖੋ ਕਿੰਨੇ ਸੋਹਣੇ ਆ। ਇੱਥੇ ਬਹੁਤ ਤੋਤੇ ਰਹਿੰਦੇ ਆ ਇੱਥੇ ਇਸ ਪੇੜ 'ਤੇ। ਬਹੁਤ ਜ਼ਿਆਦਾ ਤੋਤੇ ਆ ਇਸ ਪੇੜ ਦੇ ਉੱਤੇ। ਇੱਥੇ ਬਹੁਤ ਜਾਨਵਰ ਰਹਿੰਦੇ ਇਹਨਾਂ ਦੇ ਪੇੜਾਂ ਦੇ ਉੱਤੇ। ਤਾਂ ਸ਼ਾਇਦ ਤੁਹਾਨੂੰ ਆਵਾਜ਼ ਸੁਣਾਈ ਦਿੰਦੀ ਹੋਣੀ ਆ। ਇਸ ਸਫੈਦੇ ਦੇ ਉੱਤੇ ਵੀ ਬਹੁਤ ਜਾਨਵਰ ਰਹਿੰਦੇ ਆ, ਤੋਤੇ ਆ, ਬਹੁਤ ਤੋਤੇ ਆ ਇੱਥੇ ਜ਼ਿਆਦਾ ਹੀ। ਅੱਛਾ, ਆਵਾਜ਼ ਪਤਾ ਨਹੀਂ ਆਉਂਦੀ ਹੈ ਕਿ ਨਹੀਂ ਆਉਂਦੀ ਹੈਗੀ ਬੱਚੇ ਤੁਹਾਨੂੰ। ਆਹ ਦੇਖੋ ਕਿੰਨੇ ਬੋਲਦੇ ਤੋਤੇ। ਪਤਾ ਨਹੀਂ ਆ ਵੀਡੀਓ ਦੇ ਵਿੱਚ ਦੀ ਹੁਣ ਦਿਖਦੇ ਕਿ ਨਹੀਂ ਦਿਖਦੇ ਪੰਛੀ। ਪੰਛੀ ਬਹੁਤ ਬੈਠੇ ਆ ਇੱਥੇ ਦਰਖਤ ਦੇ ਉੱਤੇ, ਬਹੁਤ ਸੋਹਣੇ ਲੱਗਦੇ ਇੱਦਾਂ ਦੇਖਣ ਨੂੰ। ਤਾਂ ਵੀਡੀਓ ਦੇ ਵਿੱਚ ਪਤਾ ਨਹੀਂ ਆਉਂਦੇ ਕਿ ਨਹੀਂ ਆਉਂਦੇ ਹੈਗੇ। ਉਹ ਦੇਖੋ ਕਿੰਨੇ ਬੈਠੇ ਤੋਤੇ, ਸਭ ਤੋਂ ਜ਼ਿਆਦਾ ਤੋਤੇ ਬੈਠੇ ਆ। ਆਹ ਦੇਖੋ ਤੋਤੇ ਕਿੰਨੇ ਬੈਠੇ ਆ। ਅੱਜ ਦੇਖੋ ਮੌਸਮ ਕਿੰਨਾ ਵਧੀਆ, ਧੁੰਦ ਪਈ ਆ ਮਾੜੀ ਮਾੜੀ, ਠੰਡ ਬਹੁਤ ਜ਼ਿਆਦਾ ਹੋ ਗਈ ਆ। ਧੁੰਦ ਦੇਖ ਲਓ ਕਿੰਨੀ ਪਈ ਆ। ਪਿੰਡਾਂ ਦੀ ਜ਼ਮੀਨ ਆ, ਦੇਖ ਲਓ ਸਾਰੇ ਪਾਸੇ ਕਣਕ ਹੀ ਕਣਕ ਬੀਜੀ ਹੋਈ ਆ। ਆਹ ਦੇਖੋ ਅੰਬ ਦਾ ਪੇੜ ਕਿੰਨਾ ਸੋਹਣਾ ਲੱਗਦਾ, ਦੇਖੋ ਅੰਬ ਦਾ ਪੇੜ ਆ ਜੀ ਇਹ। ਉਹ ਜਾਮਣ ਦਾ ਪੇੜ ਆ ਜੀ ਇੱਕ, ਅੰਬ ਦਾ, ਜਾਮਣ ਦਾ, ਬੇਰੀ ਆ, ਤੇ ਖੂਹਾਂ ਦੇ ਲੱਗੇ ਹੋਏ ਆ ਪੇੜ।
ਆਹ ਦੇਖ ਲਾ ਖੂਹਾਂ ਤੇ ਕੋਠੀ ਕਿੰਨੀ ਸੋਹਣੀ ਬਣਾਈ ਆ, ਟ੍ਰਿਪਲ ਸਟੋਰੀ ਬਣਾਈ ਆ ਕੋਠੀ ਆ ਖੂਹਾਂ ਤੇ ਆ। ਆਹ ਦੇਖੋ ਇੱਕ ਆਹ ਦਰਖਤ ਰਾਹ ਦੇ ਉੱਤੇ ਲਾਇਆ ਆ, ਲੈ ਕੁਰਸੀਆਂ ਏਦਾਂ ਪਈਆਂ, ਨਲਕਾ ਲੱਗਾ ਆ। ਆਹ ਖੂਹ ਤੇ ਵੀ ਜਾਮਣ ਦਾ ਪੇੜ ਦੇਖ ਲਾ ਕਿੱਡਾ ਲੱਗਾ ਆ, ਅੰਬ ਅੰਬ ਦਾ ਵੀ ਆ। ਆਹ ਦੇਖ ਲਓ ਅੰਬ ਦਾ ਪੇੜ ਆ ਵੀ।